brought to by silver pumps top quality or consistent performance ke liye sirf silver pumps naam yaad rakhna satsangat ji wahiguru ji ka khalsa wahiguru ji ki fate aaj meeti 5 july 2025 din shanivar nu takhasri har mandir ji patna sahib de panch pyare singh sahiban di ਵਿਸ਼ੇਸ਼ਕਤਾ ਤਤ ਇਕਤਰਤਾ ਹੋਈ ਸਰਦਾਰ ਸੁਖਵੀਰ ਸਿੰਘ ਬਾਦਲ ਮਿੱਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਪਾਈ ਮਿੱਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪਾਈ ਕੁਲਦੀਪ ਸਿੰਘ ਗੜਗਜ ਅਤੇ ਪਾਈ ਟੇਕ ਸਿੰਘ ਨੇ ਸਿਆਸਤ ਤੋਂ ਪ੍ਰੇਰਿਤ ਹੋ ਕੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਜਾਰੀ ਹੁਕਮਨਾਮਾ ਅਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਮर्यादा ਸਬਿਧਾਨ ਅਤੇ ਉਪਨੀਯਮ ਨੂੰ ਚੁਣੌਤੀ ਦਿੰਦੇ ਹੋਏ ਇੱਥੇ ਦੇ ਪ੍ਰਬੰਧਕ ਕਮੇਟੀ ਦੇ ਅਧਿਕਾਰ ਅਤੇ ਸ਼ਕਤੇ ਵਿੱਚ ਦਖਲਅੰਦਾਜ਼ ਕਰਕੇ ਉਸ ਦੇ ਨਿਰਣੇ ਦੇ ਖਿਲਾਫ ਜਾ ਕਰ ਗੈਰ ਸੰਵਿਧਾਨਿਕ ਗੈਰ ਸਿਧਾਂਤ ਆਦੇਸ਼ ਜਾਰੀ ਕਰ ਦਿੱਤਾ ਇਸ ਪੂਰੇ ਘਟਨਾਕਰਮ ਵਿੱਚ ਤੁਹਾਡਾ ਦਖਲ ਅੰਦਾਜ਼ੀ ਅਤੇ ਸਾਜ਼ਿਸ਼ ਕਰਤਾ ਦੇ ਰੂਪ ਵਿੱਚ ਸ਼ਾਮਿਲ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਸੀ ਜਿਸ ਕਰਕੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਜਾਰੀ ਹੋਈ ਆਦੇਸ਼ ਤਾਨੂੰ ਆਪਣਾ ਪੱਖ ਰੱਖਣ ਲਈ ਦੋ ਵਾਰ ਮੌਕਾ ਦਿੱਤਾ ਪਰ ਤੁਸੀਂ ਪੇਸ ਨਹੀਂ ਹੋਏ ਤੀਸਰੀ ਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸੁਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੇਨਤੀ ਤੇ 20 ਦਿਨਾਂ ਦਾ ਹੋਰ ਸਮਾਂ ਦਿੱਤਾ ਗਿਆ ਪਰ ਫਿਰ ਵੀ ਤੁਸੀਂ ਪੇਸ ਨਹੀਂ ਹੋਏ ਇਸ ਤੋਂ ਸਪਸ਼ਟ ਲੱਗਦਾ ਹੈ ਕਿ ਤੁਸੀਂ ਉਪਰੋਕਤ ਘਟਨਾ ਕਰਮ ਵਿੱਚ ਸ਼ਾਮਿਲ ਹੋ। ਤਖਸਿਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਹੋਏ ਆਦੇਸ ਨੂੰ ਅਣਦੇਖੀ ਕਰਨ ਦੇ ਦੋਸ਼ੀ ਮੰਨੇ ਹੋਏ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਤਨਖਾਈਆ ਘੋਸ਼ਿਤ ਕੀਤਾ ਜਾਂਦਾ ਹੈ। ਪੰਜ ਪਿਆਰੇ ਸਿੰਘ ਸਹਿਬਾਨ ਤਖਸਿਰ ਹਰਮੰਦਰ ਜੀ ਪਟਨਾ ਸਾਹਿਬ ਸਿੰਘ ਸਾਹਿਬ ਪਾਈ ਬਲਦੇਵ ਸਿੰਘ ਜਥੇਦਾਰ ਹੈਡ ਗਰੰਥੀ ਸਿੰਘ ਸਾਹਿਬ ਪਾਈ ਦਲੀਪ ਸਿੰਘ ਐਡੀਸ਼ਨਲ ਹੈਡ ਗਰੰਥੀ ਸਿੰਘ ਸਾਹਿਬ ਪਾਈ ਗੁਰਦੇਵਾਲ ਸਿੰਘ ਐਡੀਸ਼ਨਲ ਹੈਡ ਗਰੰਥੀ ਸਿੰਘ ਸਾਹਿਬ ਪਾਈ ਪਸਰਾਮ ਸਿੰਘ ਸੀਨੀਅਰ ਮੀਤ ਗਰੰਥੀ ਸਿੰਘ ਸਾਹਿਬ ਪਾਈ ਅਮਰਜੀਤ ਸਿੰਘ ਮੀਤ ਗਰੰਥੀ ਵਾਹਿਗੁਰੂ ਜੀ ਕਾ ਖਾਲਸਾ ਵਾਹੀ குரு ਜੀ ਕੀ ਫਤਿਹ